ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜੋ ਜੰਗ ਚਲਾਈ ਹੋਈ ਹੈ, ਉਸ ਜੰਗ ਵਿੱਚ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਸ਼੍ਰੀ ਵਰੁਣ ਸ਼ਰਮਾ ਜੀ ਵੱਲੋਂ ਜ਼ਿਲ੍ਹਾ ਪਟਿਆਲਾ ਨੂੰ ਨਸ਼ਾ ਮੁਕਤ ਕਰਨ ਲਈ ਬਹੁਤ ਵੱਡੀ ਜੰਗ ਛੇੜੀ ਹੋਈ ਹੈ। ਆਓ ਆਪਾਂ ਸਾਰੇ ਉਸ ਜੰਗ ਦਾ ਹਿੱਸਾ ਬਣੀਏ। ਮੈਂ ਸਬ ਇੰਸਪੈਕਟਰ ਭਗਵਾਨ ਸਿੰਘ Laddi Paheri, traffic incharge city Patiala ਵੱਲੋਂ ਚਾਰ ਲਾਈਨਾਂ ਲਿਖੀਆਂ ਨੇ, ਧਿਆਨ ਨਾਲ ਜ਼ਰੂਰ ਸੁਣਨਾ ਜੀ। ਕਰਨਾ ਨਸ਼ਾ ਹੈ ਬੰਦ, ਕਰਨਾ ਨਸ਼ਾ ਹੈ ਬੰਦ, ਸਰਕਾਰ ਨੇ ਛੇੜਿਆ ਹੈ ਜੰਗ। ਕਰਨਾ ਨਸ਼ਾ ਹੈ ਬੰਦ, ਸਰਕਾਰ ਨੇ ਛੇੜਿਆ ਹੈ ਜੰਗ। ਨੌਜਵਾਨ ਪੀੜ੍ਹੀ ਨੂੰ ਬਚਾਈਏ, ਨੌਜਵਾਨ ਪੀੜ੍ਹੀ ਨੂੰ ਬਚਾਈਏ, ਕਰ ਦਈਏ ਨਸ਼ੇ ਵਾਲੇ ਤੰਗ। ਨੌਜਵਾਨ ਪੀੜ੍ਹੀ ਨੂੰ ਬਚਾਈਏ, ਕਰ ਦਈਏ ਸਮਗਲਰਾਂ ਨੂੰ ਤੰਗ। ਕਰਨਾ ਨਸ਼ਾ ਹੈ ਬੰਦ, ਛੇੜਿਆ ਸਰਕਾਰ ਨੇ ਹੈ ਜੰਗ। ਨਸ਼ੇ ਵਿਰੁੱਧ ਲਹਿਰ ਚਲਾਉਣੀ, ਨਸ਼ੇ ਵਿਰੁੱਧ ਲਹਿਰ ਚਲਾਉਣੀ, ਘਰ ਘਰ ਲੋਕਾਂ ਤੱਕ ਹੈ ਪਹੁੰਚਾਉਣੀ, ਘਰ ਘਰ ਲੋਕਾਂ ਤੱਕ ਹੈ ਪਹੁੰਚਾਉਣੀ। ਜੋ ਕੰਮ ਨਸ਼ਿਆਂ ਦਾ ਕਰੇ, ਜੋ ਕੰਮ ਨਸ਼ਿਆਂ ਦਾ ਕਰੇ, ਉਸ ਨੂੰ ਪੁੱਠਾ ਦਈਏ ਟੰਗ। ਕਰਨਾ ਨਸ਼ਾ ਹੈ ਬੰਦ, ਸਰਕਾਰ ਨੇ ਛੇੜਿਆ ਹੈ ਜੰਗ। ਪੰਜਾਬ ਰੰਗਲਾ ਵਜਾਉਣਾ, ਪੰਜਾਬ ਰੰਗਲਾ ਬਣਾਉਣਾ, ਨਸ਼ਾ ਪੰਜਾਬ ਚੋਂ ਮੁਕਾਉਣਾ। ਪੰਜਾਬ ਰੰਗਲਾ ਬਣਾਉਣਾ, ਨਸ਼ਾ ਪੰਜਾਬ ਚੋਂ ਮੁਕਾਉਣਾ। ਖੇਡਾਂ ਵਿੱਚ ਮਾਰੋ ਮੱਲਾਂ, ਖੇਡਾਂ ਵਿੱਚ ਮਾਰੋ ਮੱਲਾਂ, ਰਹਿ ਜਾਣ ਲੋਕੀ ਸਾਰੇ ਦੰਗ। ਖੇਡਾਂ ਵਿੱਚ ਮਾਰੋ ਮੱਲਾਂ, ਰਹਿ ਜਾਣ ਲੋਕੀ ਸਾਰੇ ਦੰਗ। ਕਰਨਾ ਨਸ਼ਾ ਹੈ ਬੰਦ, ਸਰਕਾਰ ਨੇ ਛੇੜਿਆ ਹੈ ਜੰਗ। ਸੋਹਣੀ ਜਵਾਨੀ ਹੰਢਾਓ, ਨੇੜੇ ਨਸ਼ੇ ਦੇ ਨਾ ਜਾਓ। ਸੋਹਣੀ ਜਵਾਨੀ ਹੰਢਾਓ, ਨੇੜੇ ਨਸ਼ੇ ਦੇ ਨਾ ਜਾਓ। ਪਹੇੜੀ ਪਿੰਡੋਂ ਸਹੁੰ ਖਾ ਕੇ, ਪਹੇੜੀ ਪਿੰਡੋਂ ਸਹੁੰ ਖਾ ਕੇ, ਕਰੀਏ ਲਾਡੀ ਨਸ਼ਿਆਂ ਨੂੰ ਬੰਦ, ਕਰੀਏ ਲਾਡੀ ਨਸ਼ਿਆਂ ਨੂੰ ਬੰਦ। ਕਰਨਾ ਨਸ਼ਾ ਹੈ ਬੰਦ, ਸਰਕਾਰ ਨੇ ਛੇੜਿਆ ਹੈ ਜੰਗ। ਧੰਨਵਾਦ, ਸਲੂਟ।